ਮਾਨ ਸਾਹਿਬ ਦੇ ਅੱਗੇ ਆਓ ਤੁਹਾਨੂੰ ਪਹਿਲਾਂ ਯਾਦ ਮੈਂ ਤਾਂ ਹਵਾਆਂ ਆ ਕੇ ਮਤਲਬ ਹੁਣ ਪਤਾ ਨਹੀਂ ਇਹ ਸਿਵਿਕ ਟਟੀਆਂ ਨੇ ਕਿ ਪੋਲਿਟਿਕਲ ਟਟੀਆਂ ਨੇ ਇਹ ਟਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟਟੀਆਂ ਲੱਗੀਆਂ ਉਹਨਾਂ ਨੂੰ ਪਰ ਮੈਨੂੰ ਲੱਗਦਾ ਪੋਲਿਟਿਕਲ ਟਟੀਆਂ ਜਾਦੀਆਂ ਕਿਉਂਕਿ ਸਦਾਵਾਂ ਦੇ ਬੱਚੇ ਆ ਕਾਕੇ ਆ ਖਾਣ ਪੀਣ ਤੇ ਖਿਆ ਵਸਦੇ ਆ ਮੈਨੂੰ ਲੱਗਦਾ ਕਿ ਆਜ਼ਾਦ ਸੀ ਮਤਲਬ ਟਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋਲ ਬੱਚਿਆਂ ਕੋਲੋਂ ਕੱਲ ਪਚਾਦ ਗਰਾਉਂਡ ਹੀ ਮਤਲਬ ਤੁਕਬੀਰ ਸਿੰਘ ਬਾਦਲ ਉਹਨਾਂ ਦੀ ਤਬੀਅਤ ਨਾ ਸਾਦ ਹੋਣ ਕਰਾਰ ਹੋਇਆ ਤੇ ਦੋ ਤਿੰਨ ਦਿਨ ਦੇ ਲਈ ਯਾਤਰਾ ਵੀਸ਼ਾ ਟਾਲ ਹੋਤੀ ਗਈ ਹੈ ਅਜੇ ਤਾਂ ਗਰਮੀ ਵੀ ਦਿਖਾਈ ਜਦ ਪਹਿਲਾਂ ਬੁਵਾਦ ਹੋ ਗਏ ਮੇਰੇ ਡਾਇਰੀਆ ਹੋ ਗਿਆ ਸੀ ਉਹਨਾਂ ਦਾ ਹਾਂ ਡਾਇਰੀਆ ਹੋ ਗਿਆ ਇਹ ਬੁਵਾਦੀ ਬੜੀ ਮੈਂ ਤਾਂ ਹਵਾ ਨਾ ਮੀਤਾ ਦੇ ਬੱਚਿਆਂ ਤੇ ਇਹ ਸਰ ਕਾਕੇ ਦੇ ਚਾਰ ਦਿਨਾਂ ਦੇ ਧੁੱਪ ਪਈ ਨਹੀਂ ਕੁੱਤੇ ਛਤਰੀ ਲਾਈ ਹੈ ਬਾਪੂ ਵਾਲੀ ਸਮਝਦੇ ਗੱਲ ਅਨੇ ਦੇ ਆਉਣਾ ਮਈ ਤੇ ਆਉਣੀ ਇਹਦੇ ਇਹਦੇ ਤੇ ਦਿਹਾੜੀ ਤੇ 15 15 20 20 ਮੀਟਿੰਗਾਂ ਅਸੀਂ ਕਰਦੀਆਂ ਤੇ ਅੱਜ ਹੀ ਜੇ ਉਹ ਪੰਜਾਬੀ ਚ ਕੀ ਕਹਿੰਦੇ ਬੁਮਾਦੀ ਨੂੰ ਦੱਸ ਹੁਣ ਪੈਰੀਆ ਹੈ ਜੀ ਇੰਗਲਿਸ਼ ਚ ਤਾਂ ਪਤਾ ਹੈ ਹਾਂ ਪੰਜਾਬੀ ਚ ਦੱਸੋ ਨਾ ਪੰਜਾਬੀ ਚ ਕੀ ਕਹਿੰਦੇ ਵੀ ਟੱਟੀਆਂ ਲੱਗ ਗਿਆ ਬੰਦੇ ਇਹ ਅਜੇ ਤਾਂ ਯਾਰ ਮਾਦਾਨ ਨੂੰ ਵੀ ਪਖੇ ਟੱਟੀਆਂ ਪਹਿਲਾਂ ਹੀ ਲੱਗ ਗਿਆ ਮੈਂ ਤਾਂ ਹੱਸਦਾ ਮੈਂ ਵੀ ਮਾਦਾਨ ਤੇ ਪਖੰਦੇ ਪਿਉ ਤੇ ਪੁੱਤੋ ਗੱਡੀ ਆਓ ਨਹੀਂ ਭਗਵੰਤ ਜੀ ਦੇ ਅੱਗੇ ਦਿਓ ਮਾਨ ਸਾਹਿਬ ਦੇ ਅੱਗੇ ਦਿਓ ਤੁਹਾਨੂੰ ਪਹਿਲਾਂ ਯਾਦ ਮੈਂ ਤਾਂ ਹਵਾ 'ਚ ਮੱਗ ਕੇ ਮਤ ਹੁਣ ਪਤਾ ਨਹੀਂ ਇਹ ਸਿਵਿਕ ਟਟੀਆਂ ਨੇ ਕਿ ਪੋਲਿਟੀਕਲ ਟਟੀਆਂ ਨੇ ਇਹ ਟਟੀਆਂ ਦਾ ਦੋ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟਟੀਆਂ ਲੱਗੀਆਂ ਉਹਨਾਂ ਨੂੰ ਤੁਹਾਨੂੰ ਲੱਗਦਾ ਪੋਲਿਟੀਕਲ ਟਟੀਆਂ ਜਾਂਦੀਆਂ ਕਿਉਂਕਿ ਸਰਦਾਰਾਂ ਦੇ ਬੱਚੇ ਆ ਕਾਕੇ ਆ ਖਾਂ ਪੀਂਚ ਤੇ ਖਿਆ ਵਸਦੇ ਆ ਮੈਨੂੰ ਲੱਗਦਾ ਕਿ ਆਜ਼ਾਦ ਸੀ ਮਤਲਬ ਤਤੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋਲ ਬੱਚਿਆਂ ਕੋਲ ਕੱਲ ਪੁਛਾਤ ਕਰਾਉਂਦੇ ਸੀ ਮੇਰਾ ਕੰਮ ਨਿਭੜ ਗਿਆ ਕਾਲੀ ਦਲ ਦਾ ਵੀ ਭਾਜਪੀ ਦਾ ਜਿੱਦਾਂ ਪੰਜਾਬ ਛੋੜਿਆ ਉਹ ਵੀ ਤੁਹਾਨੂੰ ਪਤਾ ਸੋ ਬਹੁਤ ਵਧੀਆ ਟੱਗ ਦੇਣਾ ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਹਿੰਦੇ ਬਹੁਤ ਵਧੀਆ ਸਰ ਉਹ ਪਹਿਲਾਂ ਸਾਦੀ ਧਿਆੜੀ ਦਾ ਉਹ ਤਾਪਮਾਨ ਚੈੱਕ ਕਰਦੇ ਹੋ ਤੁਸੀਂ ਤਾਂ ਇੰਗਲਿਸ਼ ਦਾ ਬਹੁਤੀ ਬੋਲਿਆ ਕਰ ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ ਇਹਦੇ ਬੰਦੇ ਜਿਹੜੇ ਲੀਡਰ ਤਾਪਮਾਨ ਨਾਲ ਚਲਦੇ ਆ ਕਿ ਅਸੀਂ 40 ਡਿਗਰੀ ਤੇ ਚਲਣਾ ਕਿ 32 ਤੇ ਚਲਣਾ ਕਿ 26 ਤੇ ਚਲਣਾ ਉਹਨਾਂ ਪਿਓ ਦੇ ਪੁੱਤਾਂ ਦੇ ਕਰਦਾ ਕੀ ਆ ਸਭ ਦੇਖਦੀ ਗੱਲ ਤਾਪਮਾਨ ਦੇਖ ਕੇ ਨਿਕਲਦੇ ਆ ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜਮ ਪੰਜਾਬ ਬਚਾ ਲੀਨੇ ਜੇ ਤਾਪਮਾਨ ਹੋ ਗਿਆ ਜ਼ਿਆਦਾ ਗਰਮੀ ਜ਼ਿਆਦੀ ਫੇਕਦੇ ਚਲੋ ਏਸੀ ਚਲਦੇ ਛੱਡੋ ਪੰਜਾਬ ਦਾ ਕੀ ਅਜੇ ਤਾਂ ਮੇਰਾ ਖਿਆਲ ਤਾਂ ਰਹਿੰਦੇ ਹੋਣਾ ਅੱਧਾ ਪੰਜਾਬ ਰਹਿੰਦਾ ਹਣਾ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਬਿਮਾਰੀ ਆ ਜਾਏ ਮਾਦਾ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤ ਕਰੇ ਉਹ ਸਿਰ ਠੀਕ ਆ ਪੇਛਾ ਜਿਹੜੀ ਕਾਲੀ ਦਾਲ ਦੀ ਹਾਲਤ ਹੋ ਰਹੀ ਹੈ ਪੰਜਾਬ ਚ ਆਪਣੇ ਅੱਖੀ ਦੇਖਣ ਜਿਹਾ ਵੀ ਕੀ ਹਾਲਤ ਹੋਦੀ ਹੈ ਅਜਵਲ ਸਾਹਿਬ ਜੀ